ਕਾਰੇ।
ਕਾਰੇ ਨੀ। ਇੱਕ ਵਾਰੀ ਫੇਰ ਪੜਿਓ, ਗੱਲ ਸੁਣ ਲੈ।
ਸਰਕਾਰੇ ਨੀ।
ਕੰਨ ਖੋਲ ਕੇ ਸੁਣ ਸਰਕਾਰੇ ਨੀ, ਤੇਰੇ ਕੀਤੇ ਹੋਏ ਇਹ ਕਾਰੇ ਨੀ।
ਫੋਟੋ ਖਿੱਚੀ ਬੱਬੂ, ਖਿੱਚੀ ਫੋਟੋ।
ਆ ਖਿੱਚੋ। ਇਹ ਆਪਾਂ ਲੰਗਰ ਰੱਖ ਲਿਆ। ਹਾਂ, ਤੁਸੀਂ ਦੇਖ ਸਕਦੇ ਹੋ। ਗਏ ਸੀ ਫੱਸੇ ਆ ਪਹੁੰਚ ਗਏ। ਆਹ ਦੇਖੋ, ਇਹ ਪੱਥਰ ਆਏ ਹੋਏ ਨੇ ਜੋ ਅੱਗੇ ਬੰਨ ਦੇ ਨਾਲ ਲਾਉਣ ਵਾਸਤੇ। ਦੇਖੋ, ਅਸੀਂ ਚੱਪਲਾਂ ਉੱਥੇ ਹੀ ਲਾਏ ਕਿ ਉੱਤੇ ਮਿੱਟੀ ਤਾਂ ਮਿੱਟੀ ਹੈਗੀ ਜੀ ਆ। ਆਹ ਦੇਖੋ ਤੁਸੀਂ, ਬੰਨ ਬਿਲਕੁਲ ਨਜ਼ਦੀਕ ਚੱਲਦਾ ਪਿਆ ਪਾਣੀ।
ਜ਼ੋਰ ਮਾਰਨ ਤੋਂ ਬਾਅਦ ਉਰੇ ਆ, ਇੱਥੇ ਮਾਰੋ ਜ਼ੋਰ, ਆਇਓ।
ਆਹ ਤੁਸੀਂ ਦੇਖੋ ਕਿੰਨੇ ਕਿੰਨੀ ਤੇਜ਼ ਪਾਣੀ। ਆਹ ਦੇਖੋ, ਪਾਣੀ ਬਹੁਤ ਤੇਜ਼ ਆਉਂਦਾ ਪਿੱਛੋਂ। ਇਹ ਅੱਜ ਆ ਪੰਜ ਤਰੀਕ ਤੇ ਟਾਈਮ ਹੋ ਗਿਆ ਛੇ ਵੱਜ ਗਏ। ਉਹ ਕਿੰਨੀ ਦੁਨੀਆ। ਆਹ ਦੇਖੋ ਅਸੀਂ, ਪਾਣੀ ਬੜਾ ਤੇ ਬਹੁਤ ਜ਼ਿਆਦਾ ਤੇਜ਼ ਯਾਰ। ਇੱਥੇ ਆਣ ਕੇ ਰਿਐਲਿਟੀ ਦਾ ਪਤਾ ਲੱਗਦਾ ਕਿ ਪਾਣੀ ਕਿੰਨਾ ਤੇਜ਼ ਆ ਰਿਹਾ ਹੈ। ਜਾਲੀਆਂ ਦੇ ਵਿੱਚ ਪਾ ਕੇ ਥੱਲੇ ਤੇ ਲਗਾ ਰਹੇ ਨੇ। ਤੇ ਪਾਣੀ ਬਹੁਤ ਤੇਜ਼ ਹੈ ਪਿੱਛੋਂ ਤਾਂ। ਦੇਖੋ, ਪਤਾ ਨਹੀਂ ਲੱਖਾਂ ਹੀ ਥੈਲੇ ਇੱਥੇ ਲਾ ਤੇ ਨੇ।
ਇਹ ਸਾਰਾ ਹੀ ਇੱਧਰੋਂ ਖੁਰ ਗਿਆ ਸੀਗਾ ਤੇ ਹੁਣ ਇਹ ਥੈਲੇ ਲਗਾ ਰਹੇ ਨੇ। ਬਹੁਤ ਜ਼ਿਆਦਾ ਸੇਵਾਦਾਰ ਇੱਥੇ ਲੱਗੇ ਹੋਏ ਨੇ। ਹੁਣ ਮੈਂ ਅੱਗੇ ਜਾ ਕੇ ਦਿਖਾਨਾ ਥੋੜਾ। ਆਹ ਦੇਖੋ ਤੁਸੀਂ, ਮਿੱਟੀ ਦੀਆਂ ਟਰਾਲੀਆਂ ਭਰ ਕੇ ਆਉਂਦੀਆਂ ਪਈਆਂ। ਇੱਥੇ ਦਿਨ ਰਾਤ ਥੈਲੇ ਲਾਏ ਜਾਂਦੇ ਨੇ। ਆਹ ਦੇਖੋ ਜੀ, ਇੱਥੇ ਲੱਗਦਾ ਪਤਾ ਕਿ ਕਿੰਨਾ ਪਾਣੀ ਹੈ ਤੇ ਕੀ ਹਨਾ, ਇੱਥੇ ਆਣ ਕੇ ਪਤਾ ਲੱਗਦਾ। ਆ ਦੇਖੋ, ਇਹ ਬੰਨ ਤੇ ਇੱਧਰ ਵਾਲੀ ਸਾਈਡ ਥੈਲੇ ਲਾਏ ਜਾ ਰਹੇ ਨੇ। ਆਹ ਫੌਜੀ ਵੀਰ ਬੈਠੇ ਨੇ, ਇਹ ਸਵੇਰ ਤੋਂ ਸੇਵਾ ਕਰ ਰਹੇ ਨੇ ਇੱਥੇ। ਦੇਖੋ, ਦੂਰ ਉਹ ਦੂਰ ਤੱਕ ਥੈਲੇ ਲਾਏ ਜਾ ਰਹੇ ਨੇ। ਲੱਖਾਂ 'ਚ ਇੱਥੇ ਦੁਨੀਆ ਖੜੀ ਹੋਈ ਹੈ। ਆਹ ਦੇਖੋ ਤੁਸੀਂ, ਇਹ ਜਾਲੀ ਨਾਲ ਕਵਰ ਕਰਕੇ ਤੇ ਫਿਰ ਇਹ ਲਗਾਏ ਜਾ ਰਹੇ ਨੇ ਥੈਲੇ। ਪਾਣੀ ਦੇਖੋ ਬਹੁਤ ਤੇਜ਼ ਆ ਰਿਹਾ, ਬਹੁਤ ਤੇਜ਼ ਪਾਣੀ ਹੈ। ਜੇਕਰ ਹੋਰ ਜ਼ਿਆਦਾ ਪਾਣੀ ਛੱਡਦੇ ਨੇ ਫਿਰ ਤਾਂ ਬਹੁਤ ਔਖਾ ਹੋ ਜਾਣਾ। ਉਹ ਲੰਗਰ ਵਰਤਾਇਆ ਜਾ ਰਿਹਾ।
ਅੱਜ ਜਿੰਨੇ ਵੀ ਇੱਥੇ ਨੌਜਵਾਨ ਸਿੰਘ ਬਜ਼ੁਰਗ ਸਾਰੇ ਹੀ ਰਲ ਮਿਲ ਕੇ ਸਤਲੁਜ ਦਰਿਆ ਦੇ ਉੱਤੇ ਆਪ ਜੀ ਸਾਰੇ ਹੀ ਪੰਜਾਬੀ ਪੰਜਾਬੀਅਤ ਤੇ ਇਨਸਾਨੀਅਤ ਦੇ ਵਾਸਤੇ ਇਕੱਤਰ ਹੋ ਕੇ ਸਾਰੇ ਜੁੜ ਗਏ ਹੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਾਰਿਆਂ ਨੇ ਜਿੱਥੇ ਬਹੁਤ ਵੱਡਾ ਸਹਿਯੋਗ ਦਿੱਤਾ, ਸਾਰਿਆਂ ਨੂੰ ਬੇਨਤੀ ਹੈ ਭਾਈ ਥੋੜ੍ਹਾ ਧਿਆਨ ਦਿਓ ਇੱਧਰ ਮਿੰਟ ਦੋ। ਆਪਾਂ ਸਾਰੇ ਹੀ ਨਵੰਬਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀਆਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਆ। ਸੋ ਉਸ ਪੁਰਬ ਨੂੰ ਜੇ ਸੱਚੀ ਸ਼ਰਧਾ ਤੇ ਸ਼ਰਧਾਂਜਲੀ ਹੈ, ਉਹ ਆ ਹੈ ਜਿਹੜੀ ਤੁਸੀਂ ਅੱਜ ਸਾਰੰਗਪੁਰ ਦੇ ਵਿੱਚ ਬੈਠੇ ਹੋ ਰਲ ਮਿਲ ਕੇ। ਸੋ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਹਿੰਦੁਸਤਾਨ ਨੂੰ ਤੇ ਹਿੰਦੁਸਤਾਨ ਦੀ ਜਨਤਾ ਨੂੰ ਉਸ ਟਾਈਮ ਦੇ ਉੱਤੇ ਜੋ ਔਰੰਗਜ਼ੇਬ ਵੱਲੋਂ ਹੁਕਮ ਹੋ ਰਿਹਾ ਸੀ, ਉਹਦੇ ਖਿਲਾਫ ਆਪਣੇ ਸਤਿਗੁਰੂ ਜੀ ਨੇ ਆਪਣੀ ਸ਼ਹਾਦਤ ਦੇ ਕੇ ਸਾਡੀ ਰੱਖਿਆ ਕੀਤੀ। ਸੋ ਧਿਆਨ ਨਾਲ ਸੁਣਿਓ, ਅੱਜ ਆਪਾਂ ਸਾਰਿਆਂ ਨੇ ਜੋ ਵੀ ਜਿੰਨੀਆਂ ਵੀ ਆਪਾਂ ਇੱਕ ਦੂਜੇ ਨੂੰ ਕਹੀ ਜਾਂਦੇ ਆ, ਸ਼ਾਸਨ ਤੇ ਪ੍ਰਸ਼ਾਸਨ, ਆਪਾਂ ਸਾਰੇ ਇਕੱਤਰ ਤਾਂ ਇੱਥੇ ਹੋਏ ਹੋਏ ਆ। ਆਪਾਂ ਕਿਸੇ ਅਕਾਲੀ ਦੀ, ਕਾਂਗਰਸ ਦੀ, ਬੀਜੇਪੀ ਦੀ, ਆਮ ਆਦਮੀ ਦੀ ਕਿਸੇ ਦੀ ਗੱਲ ਨਹੀਂ ਕਰਨੀ। ਆਪਾਂ ਸਾਰੇ ਹੀ ਆਮ ਘਰਾਂ ਦੇ ਬੰਦਿਆਂ ਨੇ ਆਮ ਹੋ ਕੇ ਇੱਥੇ ਆ ਸਾਰਾ ਕੰਮ ਕਰ ਦਿੱਤਾ। ਮੈਂ ਦੋ ਚਾਰ ਗੱਲਾਂ ਕਹੂੰਗਾ ਪੰਕਤੀ ਰੂਪ ਦੇ ਵਿੱਚ, ਉਹ ਤੋਂ ਤੁਸੀਂ ਸਾਰਾ ਹੀ ਸਮਝ ਜਿਓ ਵੀ ਇਹ ਹੈ ਕੀ ਹੈ। ਮੈਂ ਲਿਖਿਆ, ਗੱਲ ਸੁਣ ਲੈ ਸਰਕਾਰੇ ਨੀ, ਤੇਰੇ ਕੀਤੇ ਹੋਏ ਇਹ ਕਾਰੇ ਨੀ। ਗੱਲ ਸੁਣ ਲੈ ਸਰਕੀ, ਤੇਰੇ ਕੀਤੇ ਹੋਏ ਇਹ ਕਾਰੇ ਨੀ। ਫੇਰ ਬੋਲਿਓ ਜੀ, ਗੱਲ ਸੁਣ ਲੈ ਸਰਕਾਰੇ ਨੀ, ਤੇਰੇ ਕੀਤੇ ਹੋਏ ਇਹ ਕਾਰੇ ਨੀ।
ਸਰਕਾਰੇ ਨੀ ਤੇ ਹੋਏ ਕਾਰੇ
ਇੱਕ ਵਾਰੀ ਫੇਰ ਪੜਿਓ, ਗੱਲ ਸੁਣ ਲੈ ਕੰਨ ਖੋਲ ਕੇ ਸੁਣ ਸਰਕਾਰੇ ਨੀ, ਤੇਰੇ ਕੀਤੇ ਹੋਏ ਇਹ ਕਾਰੇ ਨੀ।
ਸਰਕਾਰੇ ਨੀ।
ਸਾਨੂੰ ਡੋਬਣ ਲਈ ਤੂੰ ਛੱਡ ਦਿੱਤਾ, ਸਾਨੂੰ ਡੋਬਣ ਲਈ ਤੂੰ ਛੱਡ ਦਿੱਤਾ, ਇਕੱਠਾ ਕਰਕੇ ਪਾਣੀ ਨੂੰ, ਇਕੱਠਾ ਕਰਕੇ ਪਾਣੀ ਨੂੰ, ਉਹ ਅਸੀਂ ਤਰ ਜਾਣਾ, ਅਸੀਂ ਤਰ ਜਾਣਾ, ਅਸੀਂ ਪੜ੍ਹੀਏ ਗੁਰਾਂ ਦੀ ਬਾਣੀ ਨੂੰ। ਗੱਜ ਕੇ ਅਸੀਂ ਤਰ ਜਾਣਾ, ਅਸੀਂ ਤਰ ਜਾਣਾ, ਅਸੀਂ ਪੜ੍ਹਦੇ ਗੁਰਾਂ ਦੀ ਬਾਣੀ ਨੂੰ। ਅਸੀਂ ਕਿਉਂ ਕਹੀਏ, ਅਸੀਂ ਕਿਉਂ ਕਹੀਏ ਸਾਨੂੰ ਮਾਰ ਦਿੱਤਾ ਕੁਦਰਤ ਕਹਿਰ ਤੇ ਵਕਤਾਂ ਨੇ। ਅਸੀਂ ਕਿਉਂ ਕਹੀਏ ਸਾਨੂੰ ਮਾਰ ਦਿੱਤਾ ਕੁਦਰਤ ਕਹਿਰ ਤੇ? ਜੇ ਸੱਚ ਦੱਸਾਂ ਤਾਂ ਮਾਰਿਆ ਏ ਸਾਨੂੰ ਝੂਠੇ ਤੇਰੇ ਤਖਤਾਂ ਨੇ। ਜੀ, ਜੇ ਸੱਚ ਪੁੱਛੇ ਤਾਂ ਮਾਰਿਆ ਏ ਸਾਨੂੰ ਝੂਠੇ ਤੇਰੇ ਤਖਤਾਂ ਨੇ। ਜੇ ਲੋੜ ਪਈ ਤਾਂ ਦੱਸ ਦਿੱਲੀ, ਜੇ ਲੋੜ ਪਈ ਤਾਂ ਦੱਸ ਦਿੱਲੀ, ਬਾਕੀ ਤੇਰੇ ਅਠਾਈ ਭਰਾਵਾਂ ਨੂੰ, ਸਮਝ ਗਏ ਹੁਣੇ ਸਟੇਟਾਂ। ਜੇ ਲੋੜ ਪਈ ਤਾਂ ਦੱਸ ਦਿੱਲੀ, ਤੇਰੇ ਬਾਕੀ ਅਠਾਈ ਭਰਾਵਾਂ ਨੂੰ ਉਹ ਅਸੀਂ ਛਾਤੀਆਂ ਤਾਣ ਕੇ ਲਾ ਦਿੱਤੇ ਬੰਨ ਚੱਲਦੇ ਚੱਲਦੇ। ਅਸੀਂ ਛਾਤੀਆਂ ਤਾਣ ਕੇ ਲਾ ਤੇ ਬੰਨ ਚੱਲਦੇ ਚੱਲਦੇ ਦਰਿਆਵਾਂ ਨੂੰ ਬੋਲੇ ਸੋ ਨਿਹਾਲ।
ਦਰਿਆ ਨੂੰ ਸਤਿ ਸ੍ਰੀ ਅਕਾਲ,
ਸੋ ਨਿਹਾਲ।
ਸਤਿ ਸ੍ਰੀ ਅਕਾਲ,
ਸਾਰੇ ਆਪਣੇ ਮਜ਼ਹਬ ਤੋਂ, ਕੌਮ ਤੋਂ, ਰੰਗ ਤੋਂ, ਸਾਰੇ ਆਪਣੇ ਆਪਣੇ ਤੋਂ ਉੱਪਰ ਉੱਠ ਕੇ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਉਹ ਮੈਂ ਸਾਰਿਆਂ ਨੇ ਰਲ ਮਿਲ ਕੇ ਸੇਵਾ ਕਰਨੀ ਹੈ। ਮੈਨੂੰ ਟਾਈਮ ਮਿਲਿਆ, ਕੱਲ ਮੈਂ ਪਠਾਨਕੋਟ ਜਾਣਾ, ਪਰਸੋਂ ਨੂੰ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸੋ ਸਾਰਿਆਂ ਨੂੰ ਬੇਨਤੀ ਆ ਭਾਈ, ਤੁਸੀਂ ਰਲ ਮਿਲ ਕੇ ਸੇਵਾ।
ਆ ਦੇਖੋ, ਬਹੁਤ ਸੇਵਾਦਾਰ ਇੱਥੇ ਲੱਗੇ ਹੋਏ ਨੇ।
ਚੱਲ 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 ਚੱਲ, ਗਿਆ ਗਿਆ ਗਿਆ।
ਪਾਣੀ ਤੇਜ਼ ਹੋ ਗਿਆ ਭੈਣ ਚੋਦ ਨਾ ਹੈ ਬਾਈ, ਲੱਗਦਾ ਇੰਨਾ ਤੇਜ਼ ਹੋ ਗਿਆ ਭੈਣ ਚੋਦ। ਤੇ ਆਹ ਤੁਸੀਂ ਦੇਖ ਸਕਦੇ ਹੋ, ਰਾਤ ਦੇ ਸਾਢੇ ਸੱਤ ਹੋ ਗਏ। ਆਹ ਦੇਖੋ, ਹਜੇ ਤੱਕ ਬਹੁਤ ਸਾਰੀ ਸੰਗਤ ਆ ਰਹੀ ਹੈ। ਆਹ ਦੇਖੋ, ਜਿਹੜੇ ਭਰੇ ਹੋਏ ਥੈਲੇ ਟਰਾਲੀਆਂ 'ਚ ਲੱਦ ਕੇ ਇੱਥੇ ਲਾ ਰਹੇ ਨੇ। ਪਾਣੀ ਦੇਖੋ ਬਹੁਤ ਤੇਜ਼ ਆ ਰਿਹਾ ਪਿੱਛੋਂ।
ਬੰਨ ਦਰਿਆ ਤੇ ਆ। ਹਾਂ ਹਾਂ, ਇੱਥੇ ਫਸਿਆ।
ਫਿਰ ਨਹੀਂ ਹਿੱਲਦੀ ਹੈਗੀ। ਮੈਂ ਇੱਧਰ ਥੋੜਾ ਇੱਧਰ ਬਣਾਉਣੀ ਆ।
ਉਹ ਨਾ ਲੈ ਨਾ, ਇੱਥੇ ਹੁਣ ਘਰੇ ਦੇ ਘਰੇ ਰਹਿ ਕੇ ਫੇਰ ਉੱਥੇ ਕਰਨਾ ਆ। ਲੈ ਖੰਨੇ ਤੋਂ ਪਹੁੰਚੇ ਇੱਥੇ ਇਸ ਟਾਈਮ। ਅਜੇ ਕੋਈ ਸੁਭਾਵਨਾ ਨਹੀਂ, ਜਾਣੀ ਚੱਲ ਰਿਹਾ ਆ, ਪੁਲਿਸ ਦਾ ਪੂਰਾ ਚੱਲਾਂਦੇ ਇੱਥੇ, ਬੈਠੀ ਬੈਠੀ ਜਾਂਦਾ ਉਹਨਾਂ ਦੇ ਥੱਲੇ ਨੂੰ। ਰਾਤ ਦੇ ਸਾਢੇ ਨੌ ਹੋ ਗਏ ਆ। ਦੇਖੋ ਤੁਸੀਂ, ਸਾਰੀ ਸੰਗਤ ਲੱਗੀ ਹੋਈ ਆ ਬੰਨ ਲਾਉਣ ਦੇ ਵਿੱਚ। ਆ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਖਿਸਕ ਰਿਹਾ ਥੱਲੇ ਨੂੰ ਕਿਉਂਕਿ ਢਾਹ ਲੱਗ ਰਹੀ ਹੈ ਤੇ ਵਿੱਚ ਨੂੰ ਜਾ ਰਿਹਾ।
ਆ ਪਾਇਓ ਜੀ ਚਾਹ।
ਦੁੱਧ ਵੀਰੇ, ਚਾਹ ਕੀ ਪੀਣਾ? ਦੁੱਧ ਦਾ ਲੰਗਰ, ਦੁੱਧ ਦਾ ਲੰਗਰ ਚੱਲ ਰਿਹਾ।
ਬ੍ਰੈਡ ਜੀ
ਵੀਰੇ, ਹੋਰ ਦੁੱਧ ਵੀਰੇ। ਹਾਂਜੀ ਵੀਰੇ, ਦੁੱਧ
ਬ੍ਰੈਡ, ਬ੍ਰੈਡ, ਬ੍ਰੈਡ ਵੀਰੇ, ਦੁੱਧ ਵੀਰੇ, ਦੁੱਧ ਲੈ ਕੇ ਆਣਾ ਵੀਰੇ। ਹਾਂ ਜੀ, ਬ੍ਰੈਡ। ਵੀਰੇ, ਤਾਰਾਂ ਤੋਂ ਥੋੜਾ ਸਾਈਡ ਤੇ ਹੋ ਜਾਓ ਵੀਰ ਬਣ ਕੇ।
ਆ ਦੇ ਇਹਨੂੰ ਵੀ ਆ ਦੇ।
ਸਾਰਾ ਜਾਂਦਾ ਥੱਲੇ।
ਖਿੱਚ ਪੈਂਦੀ ਵੀਰੇ ਪੂਰੀ। ਉਹ ਤਾਰ ਟਾਈਟ ਹੋ ਗਈ ਪੂਰੀ, ਜਿਹੜੀ ਮੈਂ ਹੁਣ ਪਾ ਕੇ ਆਇਆ, ਉਹ ਫੁੱਲ ਟਾਈਟ ਹੋ ਗਈ ਉਹ।
ਪਲਾਸ ਵਾਲਾ ਬਾਈ ਇੱਥੇ ਬੈਠਾ।
ਪਿੱਛੇ ਹੋ ਜਾ ਮਾੜਾ ਮਾੜਾ ਇੱਧਰ, ਤਾਰਾਂ ਤੋਂ ਇੱਧਰ ਹੋ ਜਾ ਵੀਰ। ਤਾਰ ਤੋਂ ਬੈਕ ਮਾਰ ਦੇ ਜੰਪ।
ਇਹ ਪਾਣੀ ਬਹੁਤ ਵੱਧ ਗਿਆ।
ਪਲਾਸ ਪਲਾਸ ਹੈਗਾ ਕਿਸੇ ਕੋਲ? ਪਲਾਸ ਲੈ ਕੇ ਆ ਯਾਰ।
ਆ।
ਚਰਨਜੀਤ ਚੰਨੀ ਆਏ ਨੇ ਬੰਨ ਦੇਖਣ ਵਾਸਤੇ।
ਲੱਗ ਜਾਓ, ਲੱਗ ਜਾਓ ਵੀਰੇ, ਲੱਗ ਜਾਓ, ਆਜੋ, ਹਿੰਮਤ ਮਾਰੋ।
ਆ ਖਿੱਚੋ ਬਈ, ਬੈਠੋ ਬਈ।
ਕੀ ਹੋ ਗਿਆ ਹੁਣ?
ਆਪਣੀ ਕੀ ਪੋਜੀਸ਼ਨ ਆ ਜੀ ਉਧਰ ਉੱਪਰਲੇ ਪਾਸੇ ਜੀ? ਠੀਕ ਹੈ ਜੀ, ਫਿਲਹਾਲ।
ਆ ਜਾ ਥੱਲੇ। ਚੰਨੀ
ਆਈ ਲੱਕੀ ਹੈ, ਇਹਨੂੰ ਨਾ ਸੁਣਦਾ ਹੈ, ਨਾ ਇਹ ਬੋਲ ਪਾਉਂਦਾ ਹੈ। ਇਹ ਮਾਛੀਵਾੜੇ ਦੇ ਕੋਲ ਤੇ ਕਾਲਦ ਖੁਰਦ ਪਿੰਡ ਹੈ, ਉੱਥੇ ਤੋਂ ਇੱਥੇ ਸੇਵਾ ਕਰਨ ਸਾਰੇ ਆਪਣੇ ਹੋਰ ਦੋਸਤਾਂ ਦੇ ਨਾਲ ਆਇਆ ਹੋਇਆ। ਐਸੀ ਫੱਸਿਆਂ ਚਮਕੌਰ ਸਾਹਿਬ ਦੇ ਕੋਲ ਖੜੇ ਆ ਤੇ ਆਹ ਵੀਰ ਦੇਖੋ, ਇਹਦਾ ਜਜ਼ਬਾ ਦੇਖੋ, ਨਾ ਇਹ ਬੋਲ ਪਾਵੇ ਨਾ ਇਹ ਸੁਣ ਪਾਵੇ, ਪਰ ਦਰਿਆ ਪਰ ਰਾਤ ਨੂੰ ਹੁਣ ਕਿੰਨਾ ਵੱਜ ਗਏ ਬਈ? ਬਾਰਾਂ ਵੱਜ ਗਏ। ਰਾਤ ਨੂੰ ਬਾਰਾਂ ਵਜੇ ਫੱਸਿਆਂ ਚਮਕੌਰ ਸਾਹਿਬ ਦੇ ਕੋਲ ਦਰਿਆ ਦੇ ਉੱਤੇ ਸੇਵਾ ਕਰ ਰਿਹਾ। Salute to you. ਗਾੜੀ ਮਾਰੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਾਣੀ ਪੀਓ ਜਿੰਨਾ ਮਰਜ਼ੀ।
ਚਾਚਾ ਫੁਰਤੀ ਦਿਖਾ ਦੂੰ ਥੋੜੀ ਜਿਹੀ।
ਨਹੀਂ, ਮੈਂ ਕਿਹਾ ਜਿੰਨੀ ਲੋੜ ਹੈ। ਵਾਹਿਗੁਰੂ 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 ਪ੍ਰਸ਼ਾਦਾ ਛਕੋ, ਵਾਹਿਗੁਰੂ ਪ੍ਰਸ਼ਾਦਾ ਛਕੋ। ਜਿੰਨੀ ਲੋੜ ਹੈ, ਇੱਕ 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 ਦੋ ਇੱਕ ਦੋ, ਧੱਕਾ ਕੋਈ ਨਹੀਂ। ਲਓ ਲਓ ਲਓ, ਇੱਕ ਦੋ ਇੱਕ ਦੋ, ਜਿੰਨੀ ਵੀ ਲੋੜ ਹੈ। ਛਕੋ ਵਾਹਿਗੁਰੂ ਜੀ, ਆਜੋ ਆਜੋ ਵਾਹਿਗੁਰੂ ਜੀ ਆਜੋ।
ਦੇ ਦੇ ਉਧਰ, ਉਧਰ ਦੇ ਉਧਰ।
ਓਏ ਪ੍ਰਸ਼ਾਦਾ ਦੇ ਉੱਪਰ, ਓਏ ਆ ਲਓ ਉੱਤੇ ਦੇ ਪ੍ਰਸ਼ਾਦਾ ਬਾਈ ਨੂੰ, ਪ੍ਰਸ਼ਾਦਾ ਦੇ ਉੱਪਰ ਬਾਈ ਨੂੰ।
ਫਿਰ ਪਾਣੀ ਦੇ ਬੋਤਲ ਦੇ।
ਆਜੋ ਆਜੋ ਆਈ ਆਜੋ।
ਜੋੜ ਕੇ
ਪ੍ਰਸ਼ਾਦਾ ਦੇ, ਜੋੜ ਕੇ ਦਿਓ। ਚਲੋ ਛਕੇ ਵਾਹਿਗੁਰੂ ਜੀ, ਛਕੇ। ਉਹ ਫੜਾ ਉਧਰ ਪ੍ਰਸ਼ਾਦਾ ਫੜਾ। ਹਾਂ ਪ੍ਰਸ਼ਾਦਾ
ਬਾਈ ਨੂੰ ਦੋ ਬਾਈ, ਜਿੰਨੀ ਕੁ ਲੋੜ ਆ ਛਕ ਲਓ ਵੀਰੇ, ਕੋਈ ਦਿੱਕਤ ਨਹੀਂ, ਜਿੰਨੀ ਕੁ ਲੋੜ ਆ ਵੀਰੇ।
ਸ਼ਾਬਾ ਵਾਹਿਗੁਰੂ ਜੀ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਓ ਬਾਈ ਦਾ ਟਰੈਕਟਰ ਅੱਗੇ ਨਿਕਲਦੇ ਓਏ।
ਪ੍ਰਸ਼ਾਦਾ, ਉਹ ਕੋਈ ਗੱਲ ਨਹੀਂ, ਪ੍ਰਸ਼ਾਦਾ।
ਸਾਈਡ ਤੇ ਹੋ ਜਾਓ।